ਬਾਈ, ਇੱਕ ਨਾ ਯਾਨੀ ਕਿ ਗੱਲ ਸ਼ੇਅਰ ਕਰਨੀ ਆ ਸਾਰਿਆਂ ਨਾਲ ਵੀ ਆਪਾਂ ਨੂੰ ਜਿਵੇਂ ਆਪਾਂ ਦੇਖਦੇ ਆ ਵਿਚਰਦੇ ਆ, ਹੜ੍ਹ ਆਇਆ ਤੇ ਹੁਣ ਪਾਣੀ ਘਟ ਗਿਆ, ਉਤਰ ਗਿਆ ਮੀਨਸ ਪਾਣੀ, ਤੇ ਮੇਨ ਹੁਣ ਸੇਵਾ ਦੀ ਬਹੁਤ ਲੋੜ ਆ।
ਹਾਂ। ਹਾਂ। ਹੂੰ ਹੂੰ ਉਤਰ ਗਿਆ, ਉਤਰ ਗਿਆ। ਸਹੀ ਗੱਲ।
ਸੇਵਾ ਆਪਣੀ ਜਦੋਂ ਦੇ ਹੜ੍ਹ ਆਇਆ ਤਾਂ ਮੈਂ ਕਹਿੰਦਾ ਪੰਜਾਬ ਚੋਂ ਕੀ, ਐਨ ਆਰ ਆਈ ਕੀ ਤੇ ਦੂਜੀਆਂ ਸਟੇਟਾਂ ਨੇ ਵੀ ਬਹੁਤ ਵੱਧ ਚੜ੍ਹ ਕੇ ਲੋਕਾਂ ਨੇ ਹੈਲਪ ਕੀਤੀ ਆ।
ਦੁਨੀਆ ਦੇ ਹਰ ਇੱਕ ਕੋਨੇ ਚੋਂ ਸੇਵਾ ਆਈ ਹੈ।
ਤੇ ਬਸ ਹੁਣ ਇਹ ਆ ਤੇ ਸੇਵਾ ਭਾਵਨਾ ਦੇ ਨਾਲ ਨਾਲ ਥੋੜ੍ਹਾ ਦਿਮਾਗ ਵੀ ਲਾਉਣਾ ਪੈਣਾ ਆਪਾਂ ਨੂੰ।
ਆਪਾਂ ਹੈਗੇ ਜਜ਼ਬਾਤੀ, ਪੰਜਾਬੀ ਜਜ਼ਬਾਤੀ ਨੇ, ਔਰ ਆਪਣੇ ਨਾਲ ਹੀ ਗਰੁੱਪਾਂ ਦੇ ਵਿੱਚ ਚੰਟ ਲੋਕ ਵੀ ਨੇ।
ਹੂੰ ਹੂੰ
ਤੇ ਸੋਸ਼ਲ ਮੀਡੀਆ ਤੇ ਤਾਂ ਮਤਲਬ ਆਏ ਆ ਕਿ ਲੋਕੀ ਕਹਿੰਦੇ ਵੀ ਸਾਨੂੰ ਪੈਸੇ ਸੁੱਟ ਦਿਓ, ਅਸੀਂ ਕਰਦੇ ਹਾਂ ਸੇਵਾ। ਕਹਿਣ ਦਾ ਭਾਵ ਇਹ ਆ, ਤੁਸੀਂ ਅਗਰ ਆਪਦਾ ਇੱਕ ਰੁਪਈਆ ਵੀ ਆਪਦੀ ਜੇਬ ਚੋਂ ਕਿਸੇ ਨੂੰ ਦਾਨ ਪੁੰਨ ਕਰਨਾ, ਤਾਂ ਉਹ ਤੁਸੀਂ ਜਾਂ ਆਪਦੇ ਸਕੇ ਭਰਾ ਨੂੰ ਜਾਂ ਕੋਈ ਇਹੋ ਜਿਹਾ ਤੁਹਾਡਾ ਯਾਰ ਦੋਸਤ ਹੋਵੇ ਜਿਹਨੂੰ ਤੁਸੀਂ ਟਰਸਟ ਕਰ ਸਕੋ, ਮਾਂ ਪਿਓ ਨੂੰ, ਭੈਣ ਭਾਈ ਨੂੰ, ਉਹਨੂੰ ਆਪਦੇ ਚਾਰ ਪੈਸੇ ਦੇ ਦਿਓ ਤਾਂ ਜੋ ਅੱਗੇ ਜਾ ਕੇ ਉਹ ਸੇਵਾ ਸਹੀ ਟਿਕਾਣੇ ਤੇ ਲਾ ਸਕੇ।
ਐਨ ਜੀ ਓ ਕੋਲ ਬਹੁਤ ਪੈਸੇ ਪਹੁੰਚ ਗਏ ਆ, ਵਧੀਆ ਕੰਮ ਕਰਦੇ ਆ ਸਾਰੇ ਇਸ ਟਾਈਮ, ਕਿਸੇ ਨੂੰ ਭੰਡਣ ਦੀ ਉਹ ਨਹੀਂ ਗੀ।
ਹਾਂ।
ਤਾਂ ਕਹਿਣ ਦਾ ਮਤਲਬ ਇਹ ਆ, ਜਾਂ ਤਾਂ ਆਪਦੇ ਪਿੰਡ 'ਚ ਕਿਸੇ ਨੂੰ ਜਿਹਦੇ ਤੇ ਤੁਹਾਨੂੰ ਪੂਰਾ ਯਕੀਨ ਆ ਵੀ ਉਹ ਪਹੁੰਚਦੀ ਕਰ ਦੂਗਾ, ਠੀਕ ਆ।
ਹੂੰ
ਦੂਜੀ ਜਾਂ ਡਾਇਰੈਕਟ ਕਿਸੇ ਦਾ ਘਰ ਦਾ ਨੰਬਰ ਮੈਸੇਜ ਮਿਲਦਾ, ਉਹਨੂੰ ਡਾਇਰੈਕਟ ਸੇਵਾ ਪਹੁੰਚਾ ਦਿਓ ਤਾਂ ਕਿ ਜਿਹੜਾ ਤੁਹਾਡੀ Hard Earned Money ਆ ਉਹਦਾ ਮਿਸਯੂਜ਼ ਨਾ ਹੋ ਜੇ, ਹਨਾ।
ਹੂੰ
ਆਪਾਂ ਤਾਂ ਆਪਦੇ ਵੱਲੋਂ ਭੇਜ ਕੇ, ਸਪੈਸ਼ਲੀ ਐਨ ਆਰ ਆਈ ਨੇ ਇੱਥੋਂ ਭੇਜਣੇ ਹੁੰਦੇ ਆ, ਬਾਹਰੋਂ ਭੇਜਣੇ ਆ, ਤਾਂ ਹਰ ਇੱਕ ਤੇ ਯਕੀਨ ਕਰਕੇ ਕਿਸੇ ਨੂੰ ਵੀ ਨਾ ਪਾ ਦਿਓ। ਬਥੇਰੇ ਆਹ ਕੋਠੇ ਢਾਊ ਮਹਿਕਮਾ ਵਰਗੇ ਬਥੇਰੇ ਪਾਈ ਜਾਂਦੇ ਆ।
ਇੱਕ ਹੋਰ ਕੁੜੀ ਨੇ ਵੀਡੀਓ ਨੇ ਇੱਕ ਵੀਡੀਓ ਪਾਈ ਸੀ, ਸਾਡਾ ਜੀ ਸੇਵਾ ਕਰਨ ਨੂੰ ਬਹੁਤ ਮਨ ਕਰ ਰਿਹਾ, ਤੁਸੀਂ ਸਾਨੂੰ ਪੈਸੇ ਪਹੁੰਚਦੇ ਕਰੋ, ਅਸੀਂ ਸੇਵਾ ਕਰਨੀ ਹੜ੍ਹ ਹੜ੍ਹ ਪੀੜਤਾਂ ਦੀ।
ਹੂੰ
ਇਹੋ ਜਿਹੇ ਲੋਕਾਂ ਤੋਂ ਬਚਣਾ। ਇੱਕ ਕੋਠਾ ਢਾਊ ਮਹਿਕਮਾ ਦੀ ਵੀ ਆਈ ਸੀ ਨਾਲ ਪਹਿਲਾਂ, ਉਹ ਇੱਕ ਦਿਨ ਪਹਿਲਾਂ ਉਹਨਾਂ ਨੇ ਕਿਸੇ ਹੋਟਲ ਦੇ ਵਿੱਚ ਚੰਗਾ ਪਾਰਟੀ ਸ਼ਾਰਟੀ ਕੀਤੀ ਆ ਸਾਰਿਆਂ ਨੇ, ਉਹਨਾਂ ਚਾਰ ਅੱਠ ਦਸ ਜਾਣੀਆਂ ਨੇ। ਉਸ ਤੋਂ ਬਾਅਦ ਆ ਕੇ ਨਾਲ ਹੀ ਵੀ ਅਸੀਂ ਜੀ ਸਾਨੂੰ ਬਹੁਤ ਦੁੱਖ ਆ, ਹੜ੍ਹ ਆਇਆ, ਅਸੀਂ ਸੇਵਾ ਕਰਨੀ ਚਾਹੁੰਦੇ ਆ। ਇਹਨਾਂ ਲੋਕਾਂ ਤੋਂ ਤੁਸੀਂ ਬਚਣਾ ਵਾ, ਠੀਕ ਆ। ਸਰਟੀਫਾਈਡ ਜਿਹੜੀਆਂ ਉਹ ਐਨ ਜੀ ਓਜ਼ ਨੇ ਉਹਨਾਂ ਕੋਲ ਹੀ ਜਾ ਕੇ ਜਾਂ ਤੁਸੀਂ ਸੇਵਾ ਕਰੋ। ਪਹਿਲੀ ਗੱਲ ਤਾਂ ਆਪ ਦਾ ਬੰਦਾ ਚੂਜ਼ ਕਰੋ, ਆਪਦੇ ਪੈਸੇ ਪਾਓ।
ਐਨ ਜੀ ਓ ਕੋਲ ਪੈਸੇ ਪਹੁੰਚ ਗਏ ਬਹੁਤ ਲੋਕੀ, ਸੈਲੀਬ੍ਰਿਟੀ ਵੀ ਉਹਨਾਂ ਕੋਲ ਹੀ ਜਾਈ ਜਾਂਦੇ ਆ।
ਐਨ ਜੀ ਓ ਕੋਲੇ
ਤੁਸੀਂ ਡਾਇਰੈਕਟ ਪਹੁੰਚੋ ਆਪਦੇ ਭਾਈ ਨੂੰ, ਭੈਣ ਨੂੰ, ਮਾਂ ਨੂੰ, ਪਿਓ ਨੂੰ, ਕੋਈ ਪਿੱਛੇ ਬੈਠਾ ਵਾ ਤਾਂ ਉਹਨਾਂ ਕੋਲ ਪਹੁੰਚਦੇ ਕਰੋ, ਜਾਂ ਤੁਹਾਡੇ ਪਿੰਡ 'ਚ ਜਾਂ ਤੁਹਾਡਾ ਕੋਈ ਸਕਾ ਯਾਰ ਦੋਸਤ ਆ।
ਹਾਂ ਹੂੰ
ਜਿਵੇਂ ਅਸੀਂ ਜਿੰਨੇ ਕੁ ਜਗ੍ਹਾ ਕੀਤੀ ਆ, ਸਾਡੇ ਨੌਨ ਬੰਦੇ ਸੀ ਖਾਸ, ਸਾਨੂੰ ਪਤਾ ਉਹ ਸਹੀ ਲੱਗੀ ਹੋਣੀ ਆ ਕਿਤੇ ਵੀ।
ਟਰਸਟ ਸੀ, ਅਸੀਂ ਪੈਸੇ ਦਿੱਤੇ, ਉਹਨਾਂ ਨੇ ਸਹੀ ਟਿਕਾਣੇ ਲਾਇਆ, ਸਾਨੂੰ ਟਰਸਟ ਸੀਗਾ, ਵਧੀਆ ਯਕੀਨ ਵਾਲੇ ਬੰਦੇ ਸੀ ਆਪਣੇ ਸਾਰੇ। ਲੇਕਿਨ ਲੋਕਾਂ ਨੇ ਸੇਵਾ ਨਹੀਂ ਕਰਨੀ, ਸਕੋਰਪੀਓ ਹੀ ਆਉਣੀਆਂ, ਥਾਰਾਂ ਹੀ ਆਉਣੀਆਂ ਨੇ, ਧਿਆਨ ਨਾਲ।
ਹਾਂ।